ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਹੈ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੰਨੂ ਵਾਲਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹੇ ਮੋਗੇ ਦੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਪਸ਼ੂ ਪਾਲਣ ਦਾ ਕੰਮ ਕਰਦੇ ਆ। ਇੱਕ ਐਨੀਮਲ ਬਾਈਆਂ ਦਾ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਅਮਨਦੀਪ ਖਾਨ, ਪਿੰਡ ਚੰਨੂਵਾਲਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
9815944347।
ਠੀਕ ਆ ਜੀ। ਇੱਕ ਆਪਣੀ ਆ ਘਰੇਲੂ ਝੋਟੀ ਸੇਲ ਆ, ਘਰੇਲੂ ਆ ਜੀ ਆਪਣੀ, ਕੋਈ ਵਪਾਰ ਦਾ ਕੰਮ ਤਾਂ ਨਹੀਂ?
ਹਾਂਜੀ ਹਾਂਜੀ, ਨਹੀਂ ਜੀ, ਘਰੇਲੂ।
ਠੀਕ ਆ ਜੀ। ਤੇ ਕਿੰਨਵੇਂ ਸੂਏ ਸੂਣਾ ਜੀ ਇਹਨੇ?
ਪਹਿਲੇ ਸੂਏ ਸੂਣਾ।
ਪਹਿਲੇ ਸੂਏ। ਮੂੰਹ ਤੋਂ ਜੀ?
ਮੂੰਹ ਚੋਂ ਚਾਰ ਦੰਦ ਹੈ।
ਚਾਰ ਦੰਦ ਆ, ਠੀਕ ਆ ਜੀ। ਤੇ ਸੀਮਨ ਬਾਈ ਕਿਹੜਾ ਲੱਗਿਆ ਇਹਦੇ?
ਸੀਮਨ ਵੀਰੇ ਯਾਰ ਟੀਕਾ ਉਹ ਗਵਾਚ ਗਿਆ ਆਪਣੇ ਕੋਲ।
ਸਟ੍ਰੋ ਗਵਾਚ ਗਿਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਤੇ ਰਿਕਾਰਡ ਮਿਸਿੰਗ ਹੋ ਗਿਆ। ਉਹ ਚੰਗਾ ਕਿੰਨੇ ਵਾਲਾ ਭਰਾ, ਕਿੰਨੇ ਪੈਸੇ ਲੈ ਕੇ ਗਿਆ ਡਾਕਟਰ?
700 ਰੁਪਈਆ ਲਿਆ ਸੀ।
ਚੰਗਾ ਹੀ ਟੀਕਾ ਭਰਾਇਆ ਬਾਈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਟੀਕਾ ਬਾਈ ਕਹਿੰਦੇ ਚੰਗਾ ਹੀ ਭਰਾਇਆ ਸੀਗਾ, ਪਰ ਸਟਰੋ ਗਵਾਚ ਗਿਆ। ਤੇ ਮਾਂ ਦਾ ਮਿਲਕ ਰਿਕਾਰਡ ਬਾਈ ਇਹਦਾ?
ਮਾਂ ਦਾ ਮਿਲਕ ਵੀਰੇ ਆਪਣੇ ਇੱਥੇ ਪਿੰਡ ਫਾਰਮ ਉਹਨਾਂ ਤੋਂ ਲਈ ਸੀ ਕੱਟੀ ਇਹ, ਤੇ ਉਹਨਾਂ ਨੇ ਦੱਸਿਆ ਮਾਲਕ ਦਾ ਮਾਂ ਦਾ ਮਿਲਕ 19 ਕਿਲੋ ਹੈ ਜੀ।
ਠੀਕ ਹੈ ਜੀ। 19 ਕਿਲੋ ਆਪਣੇ ਜਿਹੜਾ ਫਾਰਮ ਆ ਚੰਨੂ ਵਾਲੇ 'ਚ, ਮੱਝਾਂ ਦਾ ਫਾਰਮ ਆ ਬਹੁਤ ਤਕੜਾ, ਤੁਸੀਂ ਜਾਣਦੇ ਹੀ ਆ।
ਹਾਂਜੀ ਹਾਂਜੀ, ਫਾਰਮ।
ਤੇ ਉਹਨਾਂ ਤੋਂ ਲਈ ਸੀ, ਉਹਨਾਂ ਨੇ 19 ਕਿਲੋ ਦੁੱਧ ਦੱਸਿਆ ਇਹਦਾ ਮਾਂ ਦਾ ਮਿਲਕ ਰਿਕਾਰਡ। ਹਰਿਆਣੇ 'ਚੋਂ ਆਈ ਦੱਸਦਾ ਸੀਗਾ ਬਾਈ। ਤੇ ਬਾਕੀ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਹੋ, ਥੋੜ੍ਹੀ ਤੋਰ ਕੇ ਦਿਖਾ ਦਿਓ ਜੀ। ਮੂੰਹ ਤੋਂ ਚਾਰ ਦੰਦ ਆ ਜੀ, ਪਹਿਲੇ ਸੂਏ ਸੂਣਾ ਗਾ। ਬਾਕੀ ਸਟਰੋ ਬਾਈ ਕੋਲ ਮਿਸਿੰਗ ਹੋ ਗਿਆ, ਚੰਗਾ ਹੀ ਸੀਮਨ ਲੱਗਿਆ ਵਾ ਜੀ। ਟੌਪ ਦੀ ਝੋਟੀ, ਕੱਦ ਕਾਠ ਚੈੱਕ ਕਰ ਲਓ ਜੀ, ਬਾਈ ਦੇ ਮੋਢੇ ਤੋਂ ਵੀ ਉੱਪਰ ਜਾਂਦੀ ਆ, ਦੇਖ ਸਕਦੇ ਹੋ। ਤੇ ਕਿੰਨਾ ਕੁ ਦੁੱਧ ਦੇ ਦੂ ਬਾਈ ਇਹ?
ਦੁੱਧ ਦੇ ਦੂ ਬਾਈ 12-13 ਲੀਟਰ ਖੁੱਲਾ।
12-13 ਲੀਟਰ ਖੁੱਲਾ ਦੁੱਧ ਦੇ ਦੂ, ਕਿਉਂਕਿ ਬਾਡੀ ਸਟਰਕਚਰ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ, ਥੋੜ੍ਹੀ ਜਿਹੀ ਥਾਂ ਦੀ ਕਮੀ ਆ। ਬਾਕੀ ਹਵਾਨਾ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਾਂਗੇ, ਥੋੜ੍ਹਾ ਜਿਹਾ ਡਰਦਾ ਏ ਪਸ਼ੂ ਕੈਮਰੇ ਤੋਂ। ਬਾਕੀ ਢਾਂਚਾ ਤੁਸੀਂ ਕੱਦ ਚੈੱਕ ਕਰ ਸਕਦੇ ਹੋ ਜੀ। ਹੈਵੀ ਬਾਡੀ weight ਦੀ ਮੱਝ, ਪੂਰੀ ਕੁੰਡਾ ਸਿੰਗ ਆ ਜੀ ਪੂਰਾ। ਹਵਾਨਾ ਬੈਕ ਸਾਈਡ ਤੋਂ ਦਿਖਾ ਦਿੰਨੇ। ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਇਹ 29 ਤਰੀਕ ਨੂੰ ਦਿਨ ਪੂਰੇ ਵੀਰੇ।
ਠੀਕ ਆ ਜੀ। ਹਵਾਨਾ ਚੈੱਕ ਕਰ ਸਕਦੇ ਹੋ ਜੀ, ਪੂਰਾ ਟੌਪ ਦਾ ਹਵਾਨਾ, ਪਿੱਛੇ ਨੂੰ ਵੀ ਧੱਕ ਬਹੁਤ ਆ। ਅੱਜ ਹੋ ਗਈ ਹੈ 26 ਤਰੀਕ ਜੀ, ਹਜੇ 3 ਤੋਂ 4 ਦਿਨਾਂ ਦੀ ਡੇਟ ਮੁਤਾਬਕ ਕੱਚੀ ਆ। ਬਾਕੀ 2-4 ਦਿਨ ਪਸ਼ੂ ਉੱਪਰ ਵੀ ਲੈ ਜਾਂਦਾ। ਬੰਦ ਹੋ ਜੀ, ਸੋਹਣੀ ਫੇਸ ਕੁਆਲਿਟੀ। ਬੰਦ ਵੀਰ ਬੰਦ, ਫੇਸ ਚੈੱਕ ਕਰ ਸਕਦੇ ਹੋ ਤੁਸੀਂ, ਪੂਰਾ ਕੁੰਡਾ ਸਿੰਗ ਆ। ਸੀਲ ਸਾਊ ਬਾਈ ਪੂਰੀ ਆ?
ਪੂਰੀ ਪੂਰੀ ਬਾਈ।
ਪੂਰੀ ਸੀਲ ਸਾਊ ਆ ਜੀ। ਬਾਕੀ ਬਾਈ ਨੇ ਤੁਹਾਨੂੰ ਹੱਥ ਲਾ ਕੇ ਦਿਖਾਈ ਦਿੱਤਾ, ਕਰਮ ਵਾਲੀ ਸੀਲ ਸਾਊ ਗਾਈਆਂ ਵਰਗੀ ਆ ਜੀ, ਚਾਹੇ ਜਵਾਕ ਚੋਈ ਜਾਣ। ਬਾਕੀ ਹਵਾਨਾ ਬਹੁਤ ਸੋਹਣਾ ਤਿਆਰ ਕੀਤਾ, ਤੁਹਾਨੂੰ ਨੇੜੇ ਤੋਂ ਵੀ ਦਿਖਾ ਦਾਂਗੇ, ਦੇਖ ਸਕਦੇ ਹੋ ਤੁਸੀਂ। ਬਾਈ ਨੇ ਹੱਥ ਲਾ ਕੇ ਦਿਖਾ ਦਿੱਤਾ। ਆਮ ਕਰਕੇ ਪਲੂਣ ਝੋਟੀਆਂ ਇੰਨੀਆਂ ਸੀਲ ਹੁੰਦੀਆਂ ਨਹੀਂ, ਸੀਲ ਵੱਲੋਂ ਤਾਂ ਐਕਸਟਰਾ ਆਨਰ ਹੀ ਆ। ਬਾਕੀ ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ ਜੀ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ।
ਦੇਖ ਸਕਦੇ ਹੋ ਤੁਸੀਂ, ਸੋਹਣੀ ਫੇਸ ਕੁਆਲਿਟੀ, ਫੁੱਲ ਜਾਤ ਬਰੀਡ ਵਾਲੀ ਮੱਝ ਆ, ਵੱਡੇ ਕੱਦ ਕਾਠ ਦੀ, ਚੌੜੇ ਪਿੱਠ ਪੂੜੇ ਦੀ ਤੇ ਬਰੀਕ ਚਮੜੀ ਦੀ ਜੀ। ਪਿੱਠ ਪੂੜਾ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਕੀ ਮੁੱਲ ਆ ਬਾਈ ਇਹਦਾ?
ਮੁੱਲ ਵੀਰੇ ਆਪਾਂ ਫੋਨ ਤੇ ਕਰਾਂਗੇ।
ਫੋਨ ਤੇ ਕਰ ਲਾਂਗੇ। ਮੁੱਲ ਬਾਈ ਫੋਨ ਤੇ ਹੀ ਕਰ ਲੈਣਗੇ। ਜਿਹੜੇ ਵੀਰ ਨੂੰ ਝੋਟੀ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।